ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ, ਨਹੀਂ ਮੋਹਿ ਗਰੀਬ ਸੇ ਕਰੋੜ ਪਰੇ, ਤੋ ਉਹ ਆਪਣਾ ਇਹ ਦਲਿਤ ਸਿੱਖਾਂ ਦੇ ਵਾਸਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਉਚਾਰਿਆ ਸੀਗਾ। ਅੱਜ ਤੱਕ ਇਹਨਾਂ ਨੂੰ ਕਦੇ ਵੀ ਜਿਹੜੇ ਆਪਣਾ ਸੋ ਕਾਲਡ ਹਾਈ ਕਾਸਟ ਸਿੱਖ ਹੈ, ਇਹਨਾਂ ਨੇ ਆਪਣਾ ਇਹਨਾਂ ਨੂੰ ਗਲੇ ਨਹੀਂ ਲਾਇਆ, ਇਹਨਾਂ ਨੂੰ ਬਰਾਬਰ ਦਾ ਦਰਜਾ ਨਹੀਂ ਦਿੱਤਾ।
ਲੱਗਦਾ ਕਿ ਕਿਉਂਕਿ ਉਹਨਾਂ ਨੂੰ ਥ੍ਰੈਟ ਪਹਿਲਾਂ ਕਈ ਵਾਰੀ ਸੀ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਤੁਸੀਂ ਗਾਉਣੇ ਹੋ ਉਹ ਠੀਕ ਨਹੀਂ ਹੈਗਾ ਸਮਾਜ ਦੇ ਵਾਸਤੇ।
ਆਹ ਫਿਲਮਾਂ ਬਣਦੀਆਂ ਹੈਗੀਆਂ ਜਾਂ ਗੀਤ ਗਾਏ ਜਾਂਦੇ ਹੈਗੇ ਆ, ਉਹੀ ਜ਼ਿਆਦਾ ਪ੍ਰਚਲਿਤ ਹੁੰਦੇ ਆ ਜਿਹੜਾ ਲੋਕੀ ਸੁਣਨਾ ਚਾਹੁੰਦੇ ਆ ਜਾਂ ਦੇਖਣਾ ਚਾਹੁੰਦੇ ਹੈਗੇ ਆ। ਅੱਜ ਆਪਾਂ ਜੋ ਮਰਜ਼ੀ ਕਹੀਏ, ਲੋਕੀ ਅਗਰ ਪੋਰਨੋ ਦੇਖਦੇ ਆ ਤਾਂ ਕਿਉਂ ਦੇਖਦੇ ਆ? ਕਿਉਂਕਿ ਲੋਕੀ ਦੇਖਣਾ ਚਾਹੁੰਦੇ ਆ। ਚਮਕੀਲੇ ਦੇ ਗਾਣੇ ਅੱਜ ਵੀ ਉਨੇ ਪਪੂਲਰ ਹੈ ਜਿੰਨੇ ਅੱਜ ਤੋਂ 35 ਸਾਲ ਪਹਿਲਾਂ ਸੀਗੇ। ਸੋ ਇਸ ਕਰਕੇ ਲੋਕਾਂ ਦੀ ਮਾਨਸਿਕਤਾ ਤਾਂ ਤੁਸੀਂ ਨਹੀਂ ਬਦਲ ਸਕਦੇ। ਕਈ ਵਾਰੀ ਇਹ ਹੁੰਦਾ ਹੈਗਾ ਕਿ ਸਰਕਾਰ ਜਿਹੜਾ ਆ ਆਪਣਾ ਜਦੋਂ ਤੱਕ ਕੋਈ ਨਾ ਆਪਣਾ ਕੋਈ ਰਿਕੁਐਸਟ ਜਾਵੇ ਜਾਂ ਕੋਈ ਕੰਪਲੇਂਟ ਨਾ ਜਾਵੇ ਤੇ ਗਵਰਨਮੈਂਟ ਵੀ ਚੁੱਪ ਕਰਕੇ ਬੈਠੀ ਰਹਿੰਦੀ ਆ। ਉਹ ਕਹਿੰਦੀ ਛੱਡੋ ਪਰੇ, ਆਪਾਂ ਕਾਹਨੂੰ ਇਹ ਦੱਬੇ ਮੁਰਦੇ ਫੁੱਲਣੇ ਆ। ਮੈਂ ਸਮਝਦਾ ਹੈਗਾ ਕਿ ਕੋਈ ਵੀ ਜਿਹੜਾ ਆਪਣਾ ਕਿਲਿੰਗ ਹੈਗੀ ਆ, ਉਹ ਆਪਣਾ ਅਨਰਿਜ਼ੋਲਵਡ, ਉਹਨਾਂ ਦੇ ਜਿਹੜੇ ਵਾਰਿਸ ਹੈ ਉਹਨਾਂ ਨੂੰ ਤੇ ਜਿਹੜੇ ਮਰ ਗਏ ਆ ਉਹਨਾਂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈਗਾ। ਇਸ ਕਰਕੇ ਜਿਹੜਾ ਰੂਲ ਆਫ ਲਾ ਹੈ, ਜਿਹੜਾ ਲਾ ਆਫ the land ਹੈ, ਇਹ ਪ੍ਰਵੇਲ ਅਪੋਨ ਹੋਣਾ ਚਾਹੀਦਾ ਹੈਗਾ। ਤੇ ਹਰ ਇੱਕ ਬੰਦੇ ਨੂੰ ਮੈਂ ਸਮਝਦਾ ਕਿ ਕਿਉਂਕਿ ਪਹਿਲਾਂ ਤਾਂ ਦਲਿਤ ਬੋਲਦੇ ਨਹੀਂ ਸੀਗੇ, ਅੱਜ ਤੱਕ ਆਪਣੇ ਦਲਿਤ ਜਿਹੜੇ ਹੈਗੇ ਆ, ਨਾ ਉਹਨਾਂ ਦੇ ਪੜ੍ਹੇ ਲਿਖੇ ਵਿਅਕਤੀ, ਨਾ ਉਹਨਾਂ ਦੇ ਕੋਈ ਅਫਸਰ ਸਾਹਿਬਾਨ, ਨਾ ਕੋਈ ਹੋਰ, ਨਾ ਉਹਨਾਂ ਦੇ ਲੀਡਰ ਚੁੱਪ ਰਹਿੰਦੇ ਸੀਗੇ। ਪਰ ਮੈਂ ਸਮਝਦਾ ਹੈਗਾ ਕਿ ਸਾਨੂੰ ਉਸ ਹਰ ਕੇਸ ਦੇ ਵਿੱਚ ਨਿਆਂ ਦੀ ਮੰਗ ਕਰਨੀ ਚਾਹੀਦੀ ਹੈ ਜਿੱਥੇ ਵੀ ਧੱਕਾ ਹੋਵੇ। ਸਭ ਤੋਂ ਪਹਿਲਾਂ ਤਾਂ ਡੀਜੀਪੀ ਪੰਜਾਬ ਸਰਕਾਰ ਨੂੰ ਲਿਖਾਂਗੇ, ਰਿਕੁਐਸਟ ਕਰਾਂਗੇ ਕਿ ਇਹਨੂੰ ਓਪਨ ਕੀਤਾ ਜਾਵੇ, ਨਹੀਂ ਤਾਂ Scheduled Caste Commission Government of India ਨੂੰ ਵੀ ਅਸੀਂ ਆਪਣਾ ਰਿਪਰੈਜ਼ੈਂਟੇਸ਼ਨ ਭੇਜਾਂਗੇ।
ਸਤਿ ਸ਼੍ਰੀ ਅਕਾਲ। ਕਾਫੀ ਸਾਲ ਹੋ ਚੁੱਕੇ ਨੇ, ਇੱਕ ਲੰਮਾ ਵਕਫਾ ਹੋ ਚੁੱਕਿਆ ਜਦੋਂ ਚਮਕੀਲੇ ਦਾ ਕਤਲ ਹੈ ਜਿਹੜਾ ਉਹ ਕਰਿਆ ਜਾਂਦਾ, ਤੇ ਉਦੋਂ ਬਾਅਦ ਦੇ ਵਿੱਚ ਦੇਖਿਆ ਜਾਵੇ ਅਮਰ ਸਿੰਘ ਚਮਕੀਲਾ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਜਾਣਕਾਰੀਆਂ, ਕਈ ਤਰ੍ਹਾਂ ਦੀਆਂ ਅਫਵਾਹਾਂ, ਕਈ ਕਿੱਸੇ ਉਹਦੇ ਨਾਲ ਜੁੜੇ ਨੇ। ਇਹ ਜ਼ਿਕਰ ਦੁਬਾਰੇ ਤਾਂ ਸ਼ੁਰੂ ਹੋਇਆ ਕਿਉਂਕਿ ਇਸ ਸਮੇਂ ਦੇ ਦੌਰਾਨ ਫਿਲਮ ਆਉਂਦੀ ਆ ਉਹਦੇ ਉੱਤੇ ਤੇ ਉਹਦੀ ਪੂਰੀ ਜੀਵਨੀ ਦਿਖਾਈ ਜਾਂਦੀ ਆ, ਪਰ ਇਸ ਜੀਵਨੀ ਦੇ ਵਿੱਚ ਕਿਤੇ ਨਾ ਕਿਤੇ ਸਸਪੈਂਸ ਇਸ ਗੱਲ ਨੂੰ ਲੈ ਕੇ ਫਿਰ ਵੀ ਰਹਿ ਜਾਂਦਾ ਕਿ ਆਖਰ ਉਹ ਪੂਰੇ ਪ੍ਰਕਰਨ ਦੇ ਵਿੱਚ ਹੋਇਆ ਕੀ, ਕੀ ਉਹ ਲਹਿਰ ਦਾ ਹੀ ਇੱਕ ਅੰਜਾਮ ਸੀ ਜਾਂ ਦੂਜੇ ਪਾਸੇ ਇਹ ਸੀ ਕਿ ਉਸ ਮਾਮਲੇ ਨੂੰ ਇਨਵੈਸਟੀਗੇਟਿੰਗ ਜਿਹੜੀ ਏਜੰਸੀਆਂ ਨੇ ਅੱਗੇ ਵਧਾਇਆ ਨਹੀਂ ਹੈਗਾ। ਐਸਾ ਲੱਦਰ ਨੇ ਸਾਡੇ ਨਾਲ ਬੀਜੇਪੀ ਦੇ ਐਸਸੀ ਵਿੰਗ ਦੇ ਆਗੂ ਨੇਗੇ। ਲੱਦਰ ਸਾਹਿਬ, ਦੇਖਿਆ ਜਾਵੇ ਤੁਸੀਂ ਲਗਾਤਾਰ ਗੱਲ ਕਰਦੇ ਹੋ ਜਦੋਂ ਵੀ ਕੋਈ ਦਲਿਤਾਂ ਦੇ ਨਾਲ ਜੁੜਿਆ ਮੁੱਦਾ ਹੁੰਦਾ, ਖਾਸ ਤੌਰ ਤੇ ਚਮਕੀਲੇ ਨੂੰ ਲੈ ਕੇ ਕਿਉਂ ਤੁਹਾਨੂੰ ਲੱਗਦਾ ਕਿ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਸਹੀ ਤਰੀਕੇ ਨਾਲ ਨਹੀਂ ਹੋਈ ਹੈਗੀ, ਉਹ ਤੇ ਇਨਵੈਸਟੀਗੇਸ਼ਨ ਦੁਬਾਰੇ ਹੋਣੀ ਚਾਹੀਦੀ ਆ, ਤੇ ਦੂਜੇ ਪਾਸੇ ਕੀ, ਕਿਉਂਕਿ ਜਿੱਡਾ ਵੱਡਾ ਨਾਂ ਸੀ ਚਮਕੀਲੇ ਦਾ ਤੇ ਅੱਜ ਵੀ ਲੋਕ ਯਾਦ ਕਰਦੇ ਨੇ, ਤਾਂ ਕੀ ਉਸ ਸਮੇਂ ਦੇ ਨਾਲ ਸਿਰਫ ਦਲਿਤ ਹੋਣਾ ਕੋਈ ਉਹਦੇ ਨਾਲ ਇਹ ਮਾਇਨੇ ਰੱਖਦਾ ਹੋਊਗਾ?
ਸੁਮਿਤ ਜੀ, ਦੇਖੋ, ਆਪਣਾ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਜੋ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਆਪਣਾ ਜਾਤ ਪਾਤ ਤੋਂ ਉੱਪਰ ਉੱਠ ਕੇ ਸਿੱਖ ਧਰਮ ਦੀ ਸਾਜਨਾ ਕੀਤੀ ਹੈ, ਇਹਨੇ ਬਹੁਤ ਵੱਡਾ ਯੋਗਦਾਨ ਪਾਇਆ ਹੈਗਾ ਸਮਾਜ ਨੂੰ ਇੱਕ ਕਰਨ ਦੇ ਵਿੱਚ। ਲੇਕਿਨ ਕਿਤੇ ਨਾ ਕਿਤੇ ਜਿਹੜੀ ਆਪਣਾ ਜਿਹੜਾ ਦਲਿਤ ਵਰਗ ਹੈ, ਐਸਸੀ ਵਰਗ ਹੈ, ਇਹਦੇ ਨਾਲ ਵਿਤਕਰਾ ਹੁੰਦਾ ਆਇਆ ਹੈਗਾ। ਹਾਲਾਂਕਿ ਆਪਣਾ ਪੰਜਾਬ ਦਾ ਜਿਹੜਾ ਕਲਚਰ ਹੈ, ਪੰਜਾਬ ਦੀ ਜਿਹੜੀ ਭਾਸ਼ਾ ਆ, ਪੰਜਾਬ ਦੇ ਗੀਤ ਹੈ, ਉਹਨਾਂ ਨੂੰ ਉੱਪਰ ਚੁੱਕਣ ਦੇ ਵਿੱਚ ਦਲਿਤ ਵਰਗ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ। ਭਾਵੇਂ ਆਪਾਂ ਗੱਲ ਅਮਰ ਸਿੰਘ Chamkila ਦੀ ਕਰੀਏ, ਭਾਵੇਂ ਆਪਾਂ ਗੱਲ ਆਪਣਾ ਹੰਸਰਾਜ ਹੰਸ ਦੀ ਕਰੀਏ, ਭਾਵੇਂ ਆਪਣੇ ਬਹੁਤ ਸਾਰੇ ਲੀਡਰ ਹੈ ਜਿਹੜੇ ਆਪਣੇ ਅੱਤਵਾਦ ਦੀ ਭੇਂਟ ਚੜ੍ਹੇ ਹੈਗੇ ਆ, ਇਨਕਲੂਡਿੰਗ ਕਿ ਬੱਲਾਂ ਵਾਲੇ ਸੰਤ ਰਾਮਾਨੰਦ ਜੀ ਵੀ ਆਪਣੇ ਵਿਆਨਾ ਦੇ ਵਿੱਚ 2009 ਚ ਅੱਤਵਾਦ ਦੀ ਭੇਂਟ ਚੜ੍ਹ ਗਏ। ਜਿਹੜੇ ਆਪਣੇ ਇਹ ਸੀਗੇ ਟੈਰਰਿਸਟ, ਉਹਨਾਂ ਨੇ ਉਹਨਾਂ ਨੂੰ ਮਾਰਿਆ। ਮਹਿੰਦਰ ਸਿੰਘ ਕੇਪੀ ਦੇ ਪਿਤਾ ਜੀ ਜਿਹੜੇ ਸੀਗੇ ਦਰਸ਼ਨ ਸਿੰਘ ਕੇਪੀ, ਉਹਨਾਂ ਦੀ ਕਿਲਿੰਗ ਹੋਈ। ਆਪਣਾ ਫਿਰ ਚੌਧਰੀ ਜਗਤ ਰਾਮ ਦੀ ਕਿਲਿੰਗ ਹੋਈ, ਫਿਰ ਆਪਣਾ ਜਿਹੜੇ ਸੀਗੇ ਬਲਵੰਤ ਸਿੰਘ ਸਰਹਾਲ, ਉਹਨਾਂ ਦੀ ਕਿਲਿੰਗ ਹੋਈ। ਵੱਡੇ ਆਗੂ ਜਿਹੜੇ ਸੀਗੇ ਉਹ ਅੱਤਵਾਦੀ ਭੇਂਟ ਚੜ੍ਹੇ ਹੈਗੇ ਆ। ਲੇਕਿਨ ਮੈਂ ਇਹ ਸਮਝਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਲੈ ਕੇ ਜਿਹੜਾ ਸਿੱਖ ਧਰਮ ਹੈ, ਇਹਨਾਂ ਨੂੰ ਪ੍ਰਵਾਨ ਚੜ੍ਹਾਉਣ ਵਿੱਚ ਜਾਂ ਜੋ ਅੱਜ ਇਹਨਾਂ ਦੀ ਆਪਾਂ ਨੂੰ ਦਿੱਖ ਨਜ਼ਰ ਆ ਰਹੀ ਹੈ, ਉਹਦੇ ਵਿੱਚ ਚਾਹੇ ਅਸੀਂ ਭਾਈ ਜੈਤੇ ਦਾ ਨਾਂ ਲੈ ਲਈਏ, ਚਾਹੇ ਅਸੀਂ ਬਾਬਾ ਸੰਗਤ ਸਿੰਘ ਦਾ ਨਾਂ ਲੈ ਲਈਏ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ, ਨਹੀਂ ਮੋਹਿ ਗਰੀਬ ਸੇ ਕਰੋੜ ਪਰੇ, ਤੋ ਉਹ ਆਪਣਾ ਇਹ ਦਲਿਤ ਸਿੱਖਾਂ ਦੇ ਵਾਸਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਉਚਾਰਿਆ ਸੀਗਾ। ਲੇਕਿਨ ਇਸ ਸਮੇਂ ਦੇ ਵਿੱਚ ਅੱਜ ਤੱਕ ਇਹਨਾਂ ਨੂੰ ਕਦੇ ਵੀ ਜਿਹੜੇ ਆਪਣਾ ਸੋ ਕਾਲਡ ਹਾਈ ਕਾਸਟ ਸਿੱਖ ਹੈ, ਇਹਨਾਂ ਨੇ ਆਪਣਾ ਇਹਨਾਂ ਨੂੰ ਗਲੇ ਨਹੀਂ ਲਾਇਆ, ਇਹਨਾਂ ਨੂੰ ਬਰਾਬਰ ਦਾ ਦਰਜਾ ਨਹੀਂ ਦਿੱਤਾ। ਜੇ ਗੱਲ ਆਪਾਂ ਅਮਰ ਸਿੰਘ Chamkila ਦੀ ਕਰੀਏ ਤਾਂ ਇਹਨਾਂ ਦਾ ਜਿਹੜਾ ਪਹਿਲਾ ਨਾਂ ਹੈ ਉਹ ਸੀ ਧਨੀ ਰਾਮ। ਔਰ ਜਦੋਂ ਉਹਨੂੰ ਬਚਪਨ ਦੇ ਵਿੱਚੋਂ ਹੀ ਸ਼ੌਕ ਸੀਗਾ ਗਾਉਣ ਦਾ, ਲਿਖਣ ਦਾ, ਤਾਂ ਉਹਨਾਂ ਨੇ ਆਪਣਾ ਨਾਮ ਬਦਲ ਕੇ ਜਿਹੜਾ ਅਮਰ ਸਿੰਘ Chamkila ਰੱਖਿਆ। ਉਹਨਾਂ ਦੀ ਜਿਹੜੀ ਵਾਈਫ ਸੀਗੀ ਉਹ ਵੀ ਨਾਲ ਗਾਉਂਦੀ ਸੀਗੀ ਤੇ ਆਪਣਾ ਉਹਨਾਂ ਦੀ ਜੋੜੀ ਜਿਹੜੀ ਸੀ ਇੰਨੀ ਹਿੱਟ ਸੀ ਕਿ ਆਪਣਾ ਜਿਹੜੇ ਵੱਡੇ ਵੱਡੇ ਕਲਾਕਾਰ ਸੀਗੇ ਉਹਨਾਂ ਦੇ ਵਾਸਤੇ ਉਹ ਥ੍ਰੈਟ ਬਣ ਗਿਆ। ਜਿਵੇਂ ਆਪਣਾ ਸਿੱਧੂ Moosewala ਜਿਹੜਾ ਆਪਣਾ ਹੈਗਾ, ਉਹਨਾਂ ਦਾ ਕਿਲਿੰਗ ਹੋਈ ਹੈ। ਸੋ ਮੈਨੂੰ ਲੱਗਦਾ ਹੈਗਾ ਕਿਤੇ ਨਾ ਕਿਤੇ ਇਹ ਰੋਲ ਜਿਹੜਾ ਉਸ ਵੇਲੇ ਦੇ ਵੱਡੇ ਗਾਇਕ ਸੀਗੇ ਉਹਨਾਂ ਦਾ ਵੀ ਹੋ ਸਕਦਾ, ਲੇਕਿਨ ਉਹਨਾਂ ਨੂੰ ਗਾਇਕਾਂ ਨੇ ਤਾਂ ਮਾਰਿਆ ਨਹੀਂ, ਮਾਰਿਆ ਤਾਂ ਕਿਸੇ ਨਾ ਕਿਸੇ ਖਾੜਕੂਆਂ ਨੇ। ਲੇਕਿਨ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਤਰਾਸਦੀ ਆ, ਅੱਜ ਆਪਣਾ ਉਹਨਾਂ ਦੇ ਤਕਰੀਬਨ 35 ਸਾਲ ਦੇ ਕਰੀਬ ਸਮਾਂ ਹੋ ਗਿਆ, ਲੇਕਿਨ ਪੰਜਾਬ ਸਰਕਾਰ ਨੇ ਅਜੇ ਤੱਕ ਉਹਦਾ ਕੋਈ ਸੁਰਾਖ ਨਹੀਂ ਲੱਭਿਆ ਕਿ ਜ਼ਿੰਮੇਵਾਰ ਕੌਣ ਸੀ, ਕਿਹਨੇ ਮਾਰਿਆ ਤੇ ਕਿਉਂ ਮਾਰਿਆ। ਕੋਈ ਇਨਵੈਸਟੀਗੇਸ਼ਨ ਨਹੀਂ ਹੋਈ, ਕੋਈ ਇਨਕੁਆਇਰੀ ਨਹੀਂ ਹੋਈ, ਅਜੇ ਤੱਕ ਇੰਝ ਹੀ ਪਿਆ ਹੈਗਾ।
ਤੁਹਾਨੂੰ ਨਹੀਂ ਲੱਗਦਾ ਕਿ ਕਿਉਂਕਿ ਉਹਨਾਂ ਨੂੰ ਥ੍ਰੈਟ ਪਹਿਲਾਂ ਕਈ ਵਾਰੀ ਸੀ ਇਸ ਚੀਜ਼ ਨੂੰ ਲੈ ਕੇ ਕਿ ਜਿਹੜੀ ਤੁਸੀਂ ਜਿਹੜਾ ਤੁਸੀਂ ਗਾਉਣੇ ਹੋ ਉਹ ਠੀਕ ਨਹੀਂ ਹੈਗਾ ਸਮਾਜ ਦੇ ਵਾਸਤੇ, ਤੇ ਉਸ ਸਮੇਂ ਦੇ ਲਹਿਰ ਦੇ ਦੌਰਾਨ ਉਹਨਾਂ ਨੂੰ ਕਈ ਚਿੱਠੀਆਂ ਵੀ ਆਈਆਂ। ਤੁਹਾਨੂੰ ਨਹੀਂ ਲੱਗਦਾ ਵੀ ਇਹ ਉਸੇ ਦੇ ਕਰਕੇ ਹੋਊਗਾ, ਕਿਉਂਕਿ ਕਾਰਨ ਬੜਾ ਕਿਤੇ ਨਾ ਕਿਤੇ ਸਪਸ਼ਟ ਨਜ਼ਰ ਪੈਂਦਾ, ਉਹਦੇ ਤੇ ਸ਼ੱਕ ਸ਼ੋਭਾ ਕਿਉਂ ਲੱਗਦੀ?
ਆਪਣਾ ਦੇਖੋ ਸੁਮਿਤ ਜੀ, ਗੱਲ ਹੈਗਾ ਕਿ ਜਿਹੜਾ ਗਾਇਕ ਹੈਗੇ ਆ ਜਾਂ ਫਿਲਮਾਂ ਬਣਦੀਆਂ ਹੈਗੀਆਂ ਜਾਂ ਗੀਤ ਗਾਏ ਜਾਂਦੇ ਹੈਗੇ ਆ, ਉਹੀ ਜ਼ਿਆਦਾ ਪ੍ਰਚਲਿਤ ਹੁੰਦੇ ਆ ਜਿਹੜਾ ਲੋਕੀ ਸੁਣਨਾ ਚਾਹੁੰਦੇ ਆ ਜਾਂ ਦੇਖਣਾ ਚਾਹੁੰਦੇ ਹੈਗੇ ਆ। ਅੱਜ ਆਪਾਂ ਜੋ ਮਰਜ਼ੀ ਕਹੀਏ, ਲੋਕੀ ਅਗਰ ਪੋਰਨੋ ਦੇਖਦੇ ਆ ਤਾਂ ਕਿਉਂ ਦੇਖਦੇ ਆ? ਕਿਉਂਕਿ ਲੋਕੀ ਦੇਖਣਾ ਚਾਹੁੰਦੇ ਆ। ਲੇਕਿਨ ਅੱਜ ਜੇ ਉਸ ਵੇਲੇ ਦੇ ਗੀਤ ਆਪਣਾ ਉਹਨਾਂ ਨੇ ਕਿਸੇ ਉਹਦੇ ਵਿੱਚ ਇਹੋ ਜਿਹਾ ਕੰਟੈਂਟ ਸੀ ਜੋ ਕਿ ਆਪਣਾ ਪਰਿਵਾਰ 'ਚ ਬੈਠ ਕੇ ਨਹੀਂ ਦੇਖਿਆ ਸੁਣਿਆ ਜਾ ਸਕਦਾ ਸੀ, ਤਾਂ ਕਿਸੇ ਨੂੰ ਇਹ ਆਪਣਾ ਕੋਈ ਮੋਰਲ ਪੁਲਿਸ ਤਾਂ ਨਹੀਂ ਹੈਗੀ ਪੰਜਾਬ ਦੇ ਵਿੱਚ। ਜਾਂ ਖਾੜਕੂ ਜਿਹੜੇ ਸੀਗੇ, ਇਹਨਾਂ ਨੇ ਕੀ ਗੰਦ ਪਾਇਆ ਹੈਗਾ, ਚਾਹੇ 1984 'ਚ ਹਰਮੰਦਰ ਸਾਹਿਬ ਦਾ ਕਿਸੇ ਤੋਂ ਛੁਪਿਆ ਹੋਇਆ ਨਹੀਂ ਹੈ, ਚਾਹੇ ਉਹ ਜਿਨ੍ਹਾਂ ਦੇ ਘਰ ਰੋਟੀਆਂ ਖਾਂਦੇ ਸੀਗੇ ਉਹਨਾਂ ਦਾ ਕਿਸੇ ਤੋਂ ਉਹ ਕੀ ਕਰਦੇ ਸੀ ਜਵਾਨ ਲੜਕੀਆਂ ਦੇ ਨਾਲ, ਉਹ ਛੁਪਿਆ ਹੋਇਆ ਨਹੀਂ ਹੈ। ਸੋ ਇਸ ਕਰਕੇ ਆਪਣਾ ਇਹ ਤਾਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੈ ਜੋ ਕਹਿੰਦੀ ਹੈ, ਭੈ ਕਾਹੂ ਉਸਕੋ ਦੇਤ ਨਾਹੀ ਨਾਹੀ ਭੈ ਮਾਨਤ ਆਨ। ਤੇ ਜੇ ਗੁਰਬਾਣੀ ਆਪਣਾ ਗੱਲ ਕਰਦੀ ਹੈਗੀ ਆ ਕਿ ਅਸੀਂ ਕਿਸੇ ਦੇ ਨਾਲ ਹਰਮੰਦਰ ਇਹ ਸਰੀਰ ਹੈ, ਤੇ ਆਪਾਂ ਕੌਣ ਹੁੰਦੇ ਆ ਕਿਸੇ ਦਾ ਸਰੀਰ ਨੂੰ ਆਪਣਾ ਖੋਹਣ ਵਾਲੇ ਜਾਂ ਮਰਡਰ ਕਰਨ ਵਾਲੇ? ਤੇ ਅਸੀਂ ਤਾਂ ਗੁਰੂਆਂ ਦੀ ਬਾਣੀ ਤੋਂ ਵੀ ਬਹੁਤ ਦੂਰ ਜਾ ਰਹੇ ਹੈਗੇ ਆ, ਮਾਨਵਤਾ ਤੋਂ ਵੀ ਬਹੁਤ ਦੂਰ ਜਾ ਰਹੇ ਹੈਗੇ ਆ। ਤੇ ਆਪਣਾ ਜੇ ਉਹਨਾਂ ਦੇ ਖਿਲਾਫ ਆਪਣਾ ਕਾਇਦੇ ਕਾਨੂੰਨ ਨਾਲ ਗੱਲ ਕੀਤੀ ਜਾਂਦੀ ਤਾਂ ਉਹਨਾਂ ਦੀ ਸ਼ਿਕਾਇਤ ਕੀਤੀ ਜਾ ਸਕਦੀ ਸੀ। ਆਪਣਾ ਗਵਰਨਮੈਂਟ ਉਹਨਾਂ ਦੇ ਉੱਤੇ ਇਨਕੁਆਇਰੀ ਕਰਦੀ ਜਾਂ ਉਹਨਾਂ ਦਾ ਨੋਟਿਸ ਲੈਂਦੀ ਕਿ ਵੀ ਇਹ ਜਿਹੜੇ ਗਾਣੇ ਹੈਗੇ ਆ ਠੀਕ ਨਹੀਂ ਹੈ, ਕੋਈ ਲਾਅ ਬਣਾ ਲੈਂਦੀ। ਲਾਅ ਤਾਂ ਅੱਜ ਵੀ ਨਹੀਂ ਹੈਗਾ। ਤੁਸੀਂ ਜੋ ਮਰਜ਼ੀ, ਤੁਹਾਨੂੰ ਸੰਵਿਧਾਨ ਇਹ ਪਰਮਿਸ਼ਨ ਦਿੰਦਾ ਹੈ, ਤੁਹਾਨੂੰ ਇਹ ਆਪਣਾ ਇਸ ਗੱਲ ਦੀ ਵੀ ਆਪਣਾ ਆਗਿਆ ਦਿੰਦਾ ਆ ਕਿ ਵੀ ਤੁਸੀਂ ਜੋ ਮਰਜ਼ੀ ਬੋਲ ਸਕਦੇ, ਜੋ ਮਰਜ਼ੀ ਲਿਖ ਸਕਦੇ, ਜੋ ਮਰਜ਼ੀ ਕਹਿ ਸਕਦੇ ਹੋ। ਅੱਜ ਜੇਕਰ ਕਿਸਾਨ ਮੂਵਮੈਂਟ ਦੇ ਵਿੱਚ ਆਪਾਂ ਕਿਸਾਨ ਦੁਹਾਈ ਪਾਉਂਦੇ ਹੈਗੇ ਆ ਕਿ ਜੀ ਸੰਵਿਧਾਨ ਸਾਨੂੰ ਆਹ ਇਜਾਜ਼ਤ ਦਿੰਦਾ, ਆਹ ਦਿੰਦਾ, ਅਸੀਂ ਪ੍ਰੋਟੈਸਟ ਕਰ ਸਕਦੇ, ਆਹ ਕਰ ਸਕਦੇ, ਆਹ ਕਰ ਸਕਦੇ, ਤਾਂ ਫਿਰ ਜਿਹੜੇ ਇਹ ਲੋਕੀ ਸੀਗੇ ਜਿਨ੍ਹਾਂ ਨੇ ਕਲਚਰ ਨੂੰ, ਹੋ ਸਕਦਾ ਉਹਦੇ ਵਿੱਚ ਕੰਟੈਂਟ ਉਸ ਸਮੇਂ ਕੋਈ ਇੰਨਾ ਵਧੀਆ ਨਾ ਹੋਵੇ, ਪਰ ਜਿਹੜੇ ਗਾਇਕ ਹੈ ਉਹੀ ਲਿਖਦੇ ਆ, ਉਹੀ ਗਾਉਂਦੇ ਆ ਜਿਹੜੇ ਲੋਕੀ ਸੁਣਨਾ ਪਸੰਦ ਕਰਦੇ ਆ। ਚਮਕੀਲੇ ਦੇ ਗਾਣੇ ਅੱਜ ਵੀ ਉਨੇ ਪਪੂਲਰ ਹੈ ਜਿੰਨੇ ਅੱਜ ਤੋਂ 35 ਸਾਲ ਪਹਿਲਾਂ ਸੀਗੇ। ਸੋ ਇਸ ਕਰਕੇ ਲੋਕਾਂ ਦੀ ਮਾਨਸਿਕਤਾ ਤਾਂ ਤੁਸੀਂ ਨਹੀਂ ਬਦਲ ਸਕਦੇ। ਸੋ ਇਸ ਕਰਕੇ ਮੈਂ ਸਮਝਦਾ ਹੈਗਾ ਕਿ ਜਿਹੜਾ ਉਹਨਾਂ ਦਾ ਮਰਡਰ ਉਸ ਵੇਲੇ ਹੋਇਆ, ਇਹ ਪੰਜਾਬ ਸਰਕਾਰ ਨੇ ਅੱਜ ਤੱਕ, ਕਿਉਂਕਿ ਹੁਣ ਉਹਨਾਂ ਦੇ ਨਾਂ ਤੇ ਫਿਲਮ ਬਣੀ ਹੈਗੀ ਆ, ਇਹ ਦੁਬਾਰਾ ਇਸ਼ੂ ਜਿਹੜਾ ਹੈਗਾ ਫਿਰ ਉੱਠਿਆ ਹੈਗਾ, ਤਾਂ ਅਸੀਂ ਆਪਣਾ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹਨੂੰ ਜਿਹੜਾ ਕੇਸ ਹੈਗਾ ਇਹਨੂੰ ਦੁਬਾਰਾ ਖੋਲ੍ਹਿਆ ਜਾਵੇ, ਇਹਦੀ ਇਨਕੁਆਇਰੀ ਕੀਤੀ ਜਾਵੇ। ਤੇ ਜੇਕਰ ਆਪਣਾ 2 ਦਿਨ ਦੇ ਵਿੱਚ, 3 ਦਿਨ ਦੇ ਵਿੱਚ ਸਰਕਾਰ ਨੇ ਕੋਈ ਇਸ ਤਰ੍ਹਾਂ ਦਾ ਨੋਟਿਸ ਨਾ ਲਿਆ, ਤਾਂ ਅਸੀਂ ਸਭ ਤੋਂ ਪਹਿਲਾਂ ਤਾਂ ਡੀਜੀਪੀ ਪੰਜਾਬ ਸਰਕਾਰ ਨੂੰ ਲਿਖਾਂਗੇ, ਰਿਕੁਐਸਟ ਕਰਾਂਗੇ ਕਿ ਇਹਨੂੰ ਓਪਨ ਕੀਤਾ ਜਾਵੇ, ਨਹੀਂ ਤਾਂ Scheduled Caste Commission Government of India ਨੂੰ ਵੀ ਅਸੀਂ ਆਪਣਾ ਰਿਪਰੈਜ਼ੈਂਟੇਸ਼ਨ ਭੇਜਾਂਗੇ ਕਿ ਇਹ ਉਸ ਸਮੇਂ ਦੀਆਂ ਜਿਹੜੀਆਂ ਫਾਈਲਾਂ ਹੈਗੀਆਂ ਦੁਬਾਰਾ ਖੋਲ੍ਹ ਕੇ ਇਹਦੀ ਇਨਕੁਆਇਰੀ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਲਲਿਤ ਸਾਹਿਬ, ਗੱਲ ਇਹ ਹੈ ਕਿ ਹਾਲਾਂਕਿ ਬਹੁਤ ਸਾਰੇ ਮਾਮਲੇ ਨੇ ਜਿਹਦੇ ਵਿੱਚ ਜੇ ਦੇਖਿਆ ਜਾਵੇ ਦਲਿਤਾਂ ਨੂੰ ਕਈ ਵਾਰੀ ਕਮਿਸ਼ਨਾਂ ਦਾ ਰੁਖ ਕਰਨਾ ਪੈਂਦਾ ਤੇ ਕਈ ਵਾਰੀ ਤੁਹਾਡੇ ਵਰਗੇ ਲੋਕਾਂ ਨੂੰ ਅੱਗੇ ਆਉਣਾ ਪੈਂਦਾ ਹੈਗਾ। ਚਮਕੀਲੇ ਦਾ ਹੀ ਮੈਟਰ ਕਿਉਂ ਲੱਗਦਾ ਤੁਹਾਨੂੰ ਕਿ ਕਲੀਅਰ ਹੋਣਾ ਚਾਹੀਦਾ ਹੈ? ਕਿਉਂ ਤੁਹਾਨੂੰ ਲੱਗਦਾ ਵੀ ਉਹਦੇ ਮੈਟਰ ਦੇ ਵਿੱਚ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ?
ਦੇਖੋ, ਆਪਣਾ ਵੈਸੇ ਤੇ ਸਰਕਾਰ ਦੀ ਇਹ ਡਿਊਟੀ ਬਣਦੀ ਹੈ। ਤੁਹਾਨੂੰ ਪਤਾ ਹੈਗਾ, ਮੈਂ ਤੇ ਇੱਕ ਪ੍ਰਸ਼ਾਸਨਿਕ ਅਧਿਕਾਰੀ ਰਿਹਾ ਹੈਗਾ। ਕਈ ਵਾਰੀ ਇਹ ਹੁੰਦਾ ਹੈਗਾ ਕਿ ਸਰਕਾਰ ਜਿਹੜਾ ਆ ਆਪਣਾ ਜਦੋਂ ਤੱਕ ਕੋਈ ਨਾ ਆਪਣਾ ਕੋਈ ਰਿਕੁਐਸਟ ਜਾਵੇ ਜਾਂ ਕੋਈ ਕੰਪਲੇਂਟ ਨਾ ਜਾਵੇ ਤੇ ਗਵਰਨਮੈਂਟ ਵੀ ਚੁੱਪ ਕਰਕੇ ਬੈਠੀ ਰਹਿੰਦੀ ਆ। ਉਹ ਕਹਿੰਦੀ ਛੱਡੋ ਪਰੇ, ਆਪਾਂ ਕਾਹਨੂੰ ਇਹ ਦੱਬੇ ਮੁਰਦੇ ਫੋਲਣੇ ਆ। ਤੁਹਾਨੂੰ ਪਤਾ ਅੱਤਵਾਦ ਦੇ ਦਿਨਾਂ ਦੇ ਵਿੱਚ ਹਜ਼ਾਰਾਂ ਜਿਹੜੇ ਨੌਜਵਾਨ ਹੈ ਉਹਨਾਂ ਦੇ ਕਤਲ ਹੋਏ, ਕਈ ਆਪਣੇ ਜਿਹੜੇ ਆਪਣਾ ਪੁਲਿਸ ਅਫਸਰ ਹੈ ਉਹਨਾਂ ਨੇ ਨਜਾਇਜ਼ ਵੀ ਕੀਤੇ ਹੈਗੇ ਆ। ਔਰ ਲੇਕਿਨ ਉਹਨਾਂ ਦੇ ਜਦੋਂ ਕੋਰਟਸ ਨੋਟਿਸ ਲੈਣੀਆਂ ਹੈਗੀਆਂ ਤਾਂ ਲੈਣ, ਨਹੀਂ ਤਾਂ ਆਪਣਾ ਜਿਹੜਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਹੈ, ਉਹ ਤੇ ਦੁਹਾਈ ਪਾਉਂਦਾ ਹੈਗਾ ਕਿ ਇਨਸਾਫ ਨਹੀਂ ਮਿਲਿਆ ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਮਰਡਰ ਹੋਇਆ ਸੀਗਾ ਆਪਣਾ। ਲੇਕਿਨ ਫਿਰ ਵੀ ਸਰਕਾਰ ਕੁਝ ਨਹੀਂ ਕਰ ਰਹੀ, ਕਿਉਂਕਿ ਗਵਰਨਮੈਂਟ ਉਹੀ ਕਰਦੀ ਹੈਗੀ ਆ ਜੋ ਉਹਨੂੰ ਸੂਟ ਕਰਦਾ ਆ। ਸੋ ਇਸ ਕਰਕੇ ਆਪਣਾ ਮੈਂ ਸਮਝਦਾ ਹੈਗਾ ਕਿ ਕੋਈ ਵੀ ਜਿਹੜਾ ਆਪਣਾ ਕਿਲਿੰਗ ਹੈਗੀ ਆ, ਉਹ ਆਪਣਾ ਅਨਰਿਜ਼ੋਲਵਡ, ਉਹਨਾਂ ਦੇ ਜਿਹੜੇ ਵਾਰਿਸ ਹੈ ਉਹਨਾਂ ਨੂੰ ਤੇ ਜਿਹੜੇ ਮਰ ਗਏ ਆ ਉਹਨਾਂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈਗਾ। ਕਮ ਵਟ ਮੇ, ਚਾਹੇ ਦੋਸ਼ੀ ਕੋਈ ਵੀ ਹੋਵੇ, ਵੱਡੇ ਤੋਂ ਵੱਡਾ ਬੰਦਾ ਕਿਉਂ ਨਾ ਦੋਸ਼ੀ ਹੋਵੇ। ਇਹ ਨਹੀਂ ਹੈਗਾ ਕਿ ਵੀ ਆਪਣਾ ਇਹਦੇ ਵਿੱਚ ਕੋਈ ਵੱਡਾ ਬੰਦਾ ਹੈਗਾ, ਕੋਈ ਸਾਬਕਾ ਮੁੱਖ ਮੰਤਰੀ ਹੈ, ਸਾਬਕਾ ਮਿਨਿਸਟਰ ਹੈ, ਸਾਬਕਾ ਫਲਾਂ ਢਮਕਾ ਹੈ, ਉਹਦੇ ਨਾਲ ਕੀ ਫਰਕ ਪੈਂਦਾ ਹੈਗਾ। ਇਸ ਕਰਕੇ ਜਿਹੜਾ ਰੂਲ ਆਫ ਲਾ ਹੈ, ਜਿਹੜਾ ਲਾ ਆਫ ਦਾ ਲੈਂਡ ਹੈ, ਇਹ ਪ੍ਰਵੇਲ ਅਪਨ ਹੋਣਾ ਚਾਹੀਦਾ ਹੈਗਾ। ਤੇ ਹਰ ਇੱਕ ਬੰਦੇ ਨੂੰ ਮੈਂ ਸਮਝਦਾ ਕਿ ਕਿਉਂਕਿ ਪਹਿਲਾਂ ਤਾਂ ਦਲਿਤ ਬੋਲਦੇ ਨਹੀਂ ਸੀਗੇ, ਅੱਜ ਤੱਕ ਕਿ ਆਪਣੇ ਦਲਿਤ ਜਿਹੜੇ ਹੈਗੇ ਆ, ਨਾ ਉਹਨਾਂ ਦੇ ਪੜ੍ਹੇ ਲਿਖੇ ਵਿਅਕਤੀ, ਨਾ ਉਹਨਾਂ ਦੇ ਕੋਈ ਅਫਸਰ ਸਾਹਿਬਾਨ, ਨਾ ਕੋਈ ਹੋਰ, ਨਾ ਉਹਨਾਂ ਦੇ ਲੀਡਰ ਚੁੱਪ ਰਹਿੰਦੇ ਸੀਗੇ। ਪਰ ਮੈਂ ਸਮਝਦਾ ਹੈਗਾ ਕਿ ਸਾਨੂੰ ਉਸ ਹਰ ਕੇਸ ਦੇ ਵਿੱਚ ਨਿਆਂ ਦੀ ਮੰਗ ਕਰਨੀ ਚਾਹੀਦੀ ਹੈ ਜਿੱਥੇ ਵੀ ਧੱਕਾ ਹੋਇਆ।
ਮੈਨੂੰ ਤਾਂ ਲੱਗਦਾ ਹੈ ਕਿ ਲਲਿਤ ਸਾਹਿਬ, ਜਿਵੇਂ ਤੁਸੀਂ ਗੱਲ ਕਰੀ ਕਿ ਸ਼ਾਇਦ ਹਾਲਾਂਕਿ ਪਤਾ ਬਹੁਤ ਨੂੰ ਹੋਊਗਾ ਵੀ ਤੇ ਬਹੁਤਿਆਂ ਨੂੰ ਹੋ ਸਕਦਾ ਵੀ ਕਿਉਂਕਿ ਨਵੀਂ ਜਿਹੜੇ ਰੀਮਿਕਸ ਗਾਣੇ ਉਹਨਾਂ ਦੇ ਅੱਜ ਵੀ ਜਨਰੇਸ਼ਨ ਸੁਣ ਰਹੀ ਆ, ਜਿਵੇਂ ਤੁਸੀਂ ਕਿਹਾ ਵੀ ਅੱਜ ਵੀ ਉਹਦੇ ਗਾਣੇ ਉਨੇ ਪਪੂਲਰ ਨੇਗੇ, ਸੁਣਦੇ ਨੇਗੇ, ਤਾਂ ਬਹੁਤਿਆਂ ਨੂੰ ਤਾਂ ਸ਼ਾਇਦ ਪਤਾ ਹੀ ਨਹੀਂ ਹੋਊਗਾ ਵੀ ਚਮਕੀਲਾ ਦਲਿਤ ਬਰਾਦਰੀ ਦੇ ਨਾਲ ਸੰਬੰਧਿਤ ਸੀ।
ਸੁਮਿਤ ਜੀ, ਦੇਖੋ, ਆਪਣਾ ਇਹ ਤੁਹਾਡੀ ਗੱਲ ਬਿਲਕੁਲ ਵਾਜਬ ਹੈ, ਕਿਉਂਕਿ ਜਿੱਦਾਂ ਜਮਲਾ ਜੱਟ, ਜੱਟ ਉਹਨੇ ਨਾਂ ਲਾਇਆ ਹੋਇਆ ਸੀਗਾ, ਪਰ ਉਹ ਸ਼ਡਿਊਲਡ ਕਾਸਟ ਸੀਗਾ। ਅੱਜ ਵੀ ਉਹਨਾਂ ਦੇ ਪੋਤਰੇ ਨਾਲ ਮੇਰੀ ਗੱਲ 2-4 ਦਿਨ ਪਹਿਲਾਂ ਹੋਈ ਆ, ਉਹ ਆਪਣਾ ਇਲੈਕਸ਼ਨ ਕੰਟੈਸਟ ਕਰਨ ਨੂੰ ਮੈਨੂੰ ਰਿਕੁਐਸਟ ਕਰ ਰਿਹਾ ਸੀਗਾ ਕਿ ਮੈਂ ਇਲੈਕਸ਼ਨ ਲੜਨਾ ਚਾਹੁੰਦਾ ਹਾਂ, ਤੇ ਸ਼ਡਿਊਲਡ ਕਾਸਟ ਹੈ, ਫਰੀਦਕੋਟ ਤੋਂ ਟਿਕਟ ਮੰਗ ਰਿਹਾ ਹੈਗਾ। ਇਸੇ ਤਰ੍ਹਾਂ ਇਹਨਾਂ ਦਾ ਨਾਮ ਵੀ ਧਨੀ ਰਾਮ ਸੀਗਾ। ਮੈਸਮਪੁਰ ਪਿੰਡ ਹੈ ਗੁਰਾਇਆਂ ਦੇ ਲਾਗੇ, ਜਿੱਥੇ ਇਹਨਾਂ ਦਾ ਮਰਡਰ ਹੋਇਆ। ਉਸ ਪਿੰਡ 'ਚ ਮੈਂ ਥੋੜੇ ਦਿਨ ਹਫ਼ਤਾ ਪਹਿਲਾਂ ਜਾ ਕੇ ਆਇਆ ਹੈਗਾ ਤੇ ਉਸ ਪਿੰਡ ਦੇ ਵਿੱਚ ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਜਿਹੜੇ ਆਈ ਵਿਟਨੈਸ ਸੀਗੇ ਉਸ ਮਰਡਰ ਦੇ।
ਤਾਂ ਉਹਨਾਂ ਨੇ ਵੀ ਮੈਨੂੰ ਦੱਸਿਆ। ਇਹ ਤਾਂ ਆਪਣਾ ਜਾਤ ਲੁਕਾਉਣੀ ਤਾਂ ਕੋਈ ਮੈਂ ਸਮਝਦਾ ਹੈਗਾ ਕਿ ਬਹੁਤ ਡਿਫਿਕਲਟ ਹੈ। ਜੇ ਉਹ ਐਸਸੀ ਸੀ ਤਾਂ ਸੀ। ਤੋ ਇਸ ਕਰਕੇ ਉਹਨਾਂ ਦਾ ਪਹਿਲਾ ਨਾਂ ਧਨੀ ਰਾਮ ਸੀਗਾ ਔਰ ਉਹਨਾਂ ਦਾ ਕਈ ਵਾਰੀ ਅਖਬਾਰਾਂ ਦੇ ਵਿੱਚ ਵੀ ਆਇਆ। ਹੁਣ ਕਿਉਂਕਿ ਉਹਨਾਂ ਤੇ ਫਿਲਮ ਬਣੀ ਆ, ਤਾਂ ਸਾਰੇ ਕੁਛ ਹੀ ਉਹਨਾਂ ਦਾ ਆਪਣਾ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹਨਾਂ ਦਾ ਜਿਹੜਾ ਆਪਣਾ ਧਰਮ ਹੈ, ਉਹਨਾਂ ਦੀ ਜਾਤੀ ਹੈ, ਸਾਰਾ ਕੁਛ ਹੀ ਮੀਡੀਆ ਦੇ ਵਿੱਚ ਆ ਰਿਹਾ ਹੈਗਾ। ਸੋ ਇਹਦੇ ਬਾਰੇ ਤਾਂ ਕੋਈ ਡਾਊਟ ਹੀ ਨਹੀਂ ਹੈਗਾ ਕਿ
ਯਾਨੀ ਕਿ ਹੁਣ ਇਸ ਮਾਮਲੇ ਨੂੰ ਲਿਜਾਉਂਗੇ ਅੱਗੇ ਵੀ ਕਿਤੇ ਕਿਤੇ ਕਿਨਾਰੇ ਲੱਗੇ?
ਬਿਲਕੁਲ। ਆਪਣਾ ਦੇਖੋ, ਆਪਣਾ ਮੈਂ ਇਹ ਫੀਲ ਕਰਦਾ ਹੈਗਾ, ਜਿਸ ਤਰ੍ਹਾਂ ਕਿ ਮੈਂ ਇੱਕ ਬਿਊਰੋਕਰੈਟ ਰਿਹਾ ਹੈਗਾ ਤੇ ਹੁਣ ਮੈਂ ਐਸਸੀ ਮੋਰਚੇ ਦਾ ਪ੍ਰਧਾਨ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ, ਤੇ ਮੈਂ ਸਮਝਦਾ ਹੈਗਾ ਕਿ ਜੇ ਮੇਰੇ ਵਰਗੇ ਬੰਦੇ ਪੜ੍ਹੇ ਲਿਖੇ ਔਰ ਹਾਈ ਪੋਸਟਾਂ ਦੇ ਉੱਤੇ ਰਿਟਾਇਰ ਹੋ ਕੇ ਵੀ ਅਸੀਂ ਅਗਰ ਆਪਣਾ ਇਨਸਾਫ ਦੀ ਗੱਲ ਨਹੀਂ ਕਰਾਂਗੇ, ਤਾਂ ਅਸੀਂ ਆਪਣੇ ਸਮਾਜ ਦੇ ਵਿੱਚ ਉਹਨਾਂ ਦੇ ਨਾਲ ਬੇਇਨਸਾਫੀ ਕਰ ਰਹੇ ਹੋਵਾਂਗੇ। ਸੋ ਮੈਂ ਚਾਹੁੰਦਾ ਹੈਗਾ ਕਿ ਅਸੀਂ ਆਪਣੇ ਸਮਾਜ ਦੀ ਜਿਹੜੀ ਗੱਲ ਹੈ ਚੁੱਕੀਏ ਤੇ ਜਿਹੜਾ ਵੀ ਉਸ ਸਮੇਂ ਦਾ ਦੋਸ਼ੀ ਹੈ, ਉਹਨਾਂ ਦੀਆਂ ਫਾਈਲਾਂ ਦੁਬਾਰਾ ਸਰਕਾਰ ਖੋਲ੍ਹੇ, ਪੜਤਾਲ ਕਰੇ ਔਰ ਬਣਦੀ ਸਜ਼ਾ ਉਹਨਾਂ ਨੂੰ ਮਿਲੇ।
ਖੈਰ, ਜੇ ਕਹੀਏ ਕਿ ਚਮਕੀਲਾ ਦੇ ਕਤਲ ਨੂੰ ਲੈ ਕੇ ਜੇ ਦੇਖਿਆ ਜਾਵੇ, ਜਿਸ ਤਰ੍ਹਾਂ ਦੇ ਨਾਲ ਬਾਰੀ-ਬਾਰੀ ਬਹੁਤ ਗੱਲਾਂ ਹੁੰਦੀਆਂ ਰਹੀਆਂ ਨੇ, ਉਸ ਸਮੇਂ ਦੇ ਪ੍ਰਤੱਖਦਰਸ਼ੀ ਤੇ ਜਿਹੜੇ ਉਦੋਂ ਦੇ ਲੋਕ ਸੀਗੇ, ਉਹਨਾਂ ਨੇ ਵੀ ਲਗਾਤਾਰ ਵਾਦ ਵਿਵਾਦ ਹੁੰਦੇ ਰਹੇ ਨੇ ਚੀਜ਼ਾਂ ਨੂੰ ਲੈ ਕੇ। ਪਰ ਕਿਤੇ ਨਾ ਕਿਤੇ ਲੱਦੜ ਹੋਰਾਂ ਦਾ ਕਹਿਣਾ ਕਿ ਜਦੋਂ ਸ਼ੁਰੂਆਤ ਜੇ ਫਿਲਮ ਨੂੰ ਲੈ ਕੇ ਹੋਈ ਆ, ਤਾਂ ਆਖਰ ਇਹ ਜਿਹੜਾ ਅਨਸੋਲਵਡ ਹੈਗਾ ਮਰਡਰ ਹੈ, ਤਾਂ ਇਹਦਾ ਵੀ ਕੋਈ ਨਾ ਕੋਈ ਸਿੱਟਾ ਨਿਕਲਣਾ ਚਾਹੀਦਾ ਤੇ ਉਹਨੂੰ ਇਸੇ ਤਰ੍ਹਾਂ ਦੇ ਨਾਲ ਨਹੀਂ ਛੱਡਣਾ ਚਾਹੀਦਾ। ਇਸੇ ਲਈ ਕਹਿੰਦੇ ਕਿ ਅਸੀਂ ਆਪਦੀ ਇੱਕ ਲੜਾਈ ਅਲੱਗ ਤੋਂ ਸ਼ੁਰੂ ਕਰਨ ਲੱਗੇ ਆ। ਆਉਂਦੇ ਦਿਨਾਂ 'ਚ ਦੇਖਣਾ ਹੋਊਗਾ, ਕਿਉਂਕਿ ਉਹਨਾਂ ਨੇ ਪਹਿਲਾਂ ਤਾਂ ਰਿਕੁਐਸਟ ਕਰੀ ਹੈ ਗਵਰਨਮੈਂਟ ਨੂੰ ਤੇ ਪੁਲਿਸ ਨੂੰ ਕਿ ਇਹਦੇ ਉੱਤੇ ਕਾਰਵਾਈ ਵਧਾਉਣ ਅੱਗੇ, ਨਹੀਂ ਫਿਰ ਕਹਿੰਦੇ ਮਜਬੂਰਨ ਸਾਨੂੰ ਇਸ ਨੂੰ ਲਿਖਤੀ ਰੂਪ ਦੇ ਵਿੱਚ ਵੀ ਅੱਗੇ ਲਿਜਾਣਾ ਹੋਊਗਾ। ਸੀਨੀਅਰ ਵੀਡੀਓ ਜਰਨਲਿਸਟ ਮਨਤੇਜ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।